ਜਿਹੜੀ 17 ਤਰੀਕ ਦੀ ਗੱਲ ਆ, ਬੈਂਸਾਂ ਅੱਡੇ ਦੇ ਵਿੱਚ ਧਰਮਵੀਰ ਹੈਗਾ ਮੁੰਡਾ, ਪੁੱਤਰ ਭਜਨ ਲਾਲ, ਵਾਸੀ ਕਰਤਾਰਪੁਰ। ਇਹਦੀ ਜਿਹੜੀ ਕੁਝ ਨਾਮਾਲੂਮ ਵਿਅਕਤੀਆਂ ਵੱਲੋਂ ਕਿਡਨੈਪਿੰਗ ਕੀਤੀ ਗਈ ਸੀ। ਇਹਦੀ ਇੱਕ ਤਾਂ ਇੱਥੇ ਇਮੀਡੀਏਟ ਇਤਲਾਹ ਥਾਣੇ ਵੀ ਆਏਗੀ, ਪਰ ਇਹਨਾਂ ਚੋਂ ਕਿਸੇ ਵਿਅਕਤੀ ਨੇ ਜਿਹੜੀ ਹੈ 112 ਤੇ ਹੈਲਪਲਾਈਨ ਤੇ ਵੀ ਇੱਕਦਮ ਇਤਲਾਹ ਦਿੱਤੀ ਗਈ ਸੀ। ਉਹ ਇੱਕਦਮ ਜਿਹੜੀ ਸਾਡੀ ਉਦੋਂ ਉੱਥੇ ਇਤਲਾਹ ਮਿਲਣ ਕਰਕੇ ਪੁਲਿਸ ਪਾਰਟੀਆਂ ਮੁਸਤੈਦ ਹੋਈਆਂ ਤੇ ਅੱਗੇ ਜਿਹੜਾ ਅਵਿਆਣਾ ਸਾਈਡ ਦੇ ਉੱਤੇ ਜਦੋਂ ਜਿੱਧਰ ਨੂੰ ਮੁਲਜ਼ਮ ਭੱਜ ਰਹੇ ਸੀਗੇ, ਉੱਥੇ ਨਾਕਾਬੰਦੀ ਕੀਤੀ ਗਈ। ਚੌਂਕੀ ਇੰਚਾਰਜ ਗੁਰਵਿੰਦਰ ਸਿੰਘ ਹਰੀਪੁਰ ਵਾਲੇ ਉੱਥੇ ਪਹੁੰਚੇ। ਪਬਲਿਕ ਦੀ ਮਦਦ ਨਾਲ, ਪਬਲਿਕ ਦੇ ਸਹਿਯੋਗ ਨਾਲ ਉੱਥੇ ਉਹ ਜਦੋਂ ਕਾਰ ਰਾਉਂਡ ਅਪ ਕੀਤੀ ਗਈ ਤੇ ਬੰਦੇ ਉਤਰ ਕੇ ਕਾਰ ਚੋਂ ਭੱਜਣ ਲੱਗੇ। ਇੱਕ ਵਿਅਕਤੀ ਜਿਹੜਾ ਉੱਥੇ ਓਂਕਾਰ ਸਿੰਘ ਨਾਂ ਦਾ ਮੌਕੇ ਤੋਂ ਜਿਹੜਾ ਪਬਲਿਕ ਦੀ ਹੈਲਪ ਨਾਲ ਫੜਿਆ ਗਿਆ ਤੇ ਉਹ ਗੱਡੀ ਛੱਡ ਕੇ ਦੋ ਵਿਅਕਤੀ ਭੱਜ ਗਏ। ਇੱਕ ਵਿਅਕਤੀ ਕੱਲ੍ਹ ਫੜਿਆ ਗਿਆ ਤੇ ਧਰਮਵੀਰ ਦੇ ਬਿਆਨ ਦੇ ਉੱਤੇ ਕੱਲ੍ਹ ਕਿਡਨੈਪਿੰਗ ਦੀ ਤੇ attempt to murder the FIR ਦਰਜ ਕੀਤੀ ਗਈ ਸੀ। ਉਸ ਦੇ ਵਿੱਚ ਅੱਜ ਜਿਹੜੀ ਨਵੀਂ ਡਿਵੈਲਪਮੈਂਟ ਹੋਈ ਹੈ, ਉਹਦੇ ਨਾਲ ਦਾ ਕੋ ਅਕਿਊਜ਼ਡ ਹੈ ਗੁਰਵਿੰਦਰ ਸਿੰਘ ਕੰਨੂ, ਇਹ ਹੈ ਪੁੱਤਰ ਰਾਮ ਕੁਮਾਰ, ਵਾਸੀ ਪਿੰਡ ਕਾਨਪੁਰ ਖੂਹੀ। ਇਹਨੂੰ ਅੱਜ ਚੌਂਕੀ ਇੰਚਾਰਜ ਹਰੀਪੁਰ ਐਸਆਈ ਗੁਰਵਿੰਦਰ ਸਿੰਘ ਵੱਲੋਂ ਗ੍ਰਿਫਤਾਰ ਕੀਤਾ ਗਿਆ। ਇਹਦੀ ਕਸਟਡੀ ਦੇ ਵਿੱਚੋਂ ਜਦੋਂ ਦੌਰਾਨੇ ਜਿਹੜੀ ਇਹਦੀ ਗ੍ਰਿਫਤਾਰੀ ਹੈ, ਇੱਕ ਦੇਸੀ ਪਿਸਤੌਲ ਤੇ ਦੋ ਕਾਰਤੂਸ 12 ਜਿੰਦਾ ਜਿਹੜੇ ਇਹ ਬਰਾਮਦ ਹੋਏ ਨੇ। ਤੀਜਾ ਮੁਲਜ਼ਮ ਜਿਹੜਾ ਹੈ, ਉਹਦੀ ਅਜੇ ਭਾਲ ਜਾਰੀ ਹੈ। ਇਹ ਦੋਨੋਂ ਸਾਡੀ ਕਸਟਡੀ 'ਚ ਨੇ। ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਗਿਆ।
ਉਹਨਾਂ ਨੂੰ ਇੱਕੋ ਦਿਨ ਦਾ ਕੱਲ੍ਹ ਨੂੰ ਪੇਸ਼ ਕੀਤੇ?
ਇਹ ਜਿਹੜਾ ਅੱਜ ਅਰੈਸਟ ਕੀਤਾ ਹੈ, ਇਹਨੂੰ ਕੱਲ੍ਹ ਨੂੰ ਪੇਸ਼ ਕਰਾਂਗੇ।
ਇਹਨੂੰ ਕੱਲ੍ਹ ਨੂੰ ਪੇਸ਼ ਕੱਲ੍ਹ ਵਾਲੇ ਨੂੰ ਪੇਸ਼ ਕਰ
ਹਾਂਜੀ। ਕੱਲ੍ਹ, ਹਾਂ, ਕੱਲ੍ਹ ਵਾਲੇ ਦਾ ਅੱਜ ਕੀਤਾ ਗਿਆ, ਇਹਨੂੰ ਕੱਲ੍ਹ ਨੂੰ ਪੇਸ਼ ਕਰਾਂਗੇ।
ਉਹਦਾ ਕਿੰਨਾ ਰਿਮਾਂਡ ਹੈ?
ਇਹਦਾ ਰਿਮਾਂਡ ਕਿੰਨੇ ਦਿਨ ਦਾ ਮਿਲਿਆ? ਇੱਕ ਦਿਨ ਦਾ ਰਿਮਾਂਡ, ਪੁਲਿਸ ਰਿਮਾਂਡ ਮਿਲਿਆ।
ਠੀਕ ਹੈ ਸਰ। ਜਿਹੜਾ ਉਹ ਵੈਪਨ ਇਸਤੇਮਾਲ ਕੀਤਾ ਗਿਆ ਸੀ, ਆਮ ਦੇਖਿਆ ਸੀ, ਗੱਡੀ 'ਚ ਪਿਆ ਦਿਖ ਰਿਹਾ ਸੀਗਾ ਵੀਡੀਓ 'ਚ, ਉਹ ਤੁਹਾਡੇ ਜ਼ਬਤੀ ਕਰ ਲਈ ਜੀ?
ਹਾਂ, ਜੋ ਕੁਝ ਮਿਲਿਆ, ਜਿਹੜਾ ਗੱਡੀ 'ਚੋਂ ਵੈਪਨ ਮਿਲਿਆ, ਉਹ ਪੁਲਿਸ ਨੇ ਜਿਹੜਾ ਕਬਜ਼ਾ ਪੁਲਿਸ ਨੇ ਲੈ ਲਿਆ ਗਿਆ। ਇਹਦੀ ਪੜਤਾਲ ਵੀ ਜਿਹੜੀ ਅਸੀਂ ਡੂੰਘਾਈ ਨਾਲ ਕਰਾਂਗੇ।
ਠੀਕ ਹੈ। ਵੈਸੇ ਮਾਮਲਾ ਰੰਜਿਸ਼ ਕਿਆ ਹੋ ਸਕਦਾ ਹੈ ਜੀ?
ਇਹਨਾਂ ਦਾ ਆਪਸੀ ਜਿਹੜਾ ਹੁਣ ਤੱਕ ਜਿਹੜੀ ਗੱਲ ਸਾਡੇ ਸਾਹਮਣੇ ਆਈ ਹੈ, ਬਾਕੀ ਇਹਦੇ ਬਾਰੇ ਅਸੀਂ ਇਨਵੈਸਟੀਗੇਸ਼ਨ ਡਿਟੇਲ 'ਚ ਕਰਾਂਗੇ। ਹੁਣ ਤੱਕ ਜਿਹੜੀ ਸਾਡੇ ਗੱਲ ਇਹ ਸਾਹਮਣੇ ਆਈ ਹੈ, ਇਹਨਾਂ ਦਾ ਆਪਸੀ ਲੜਾਈ ਝਗੜੇ ਪਹਿਲਾਂ ਵੀ ਰਹਿੰਦੇ ਨੇ, ਇਹਨਾਂ ਦੀ ਆਪਸੀ ਰੰਜਿਸ਼ ਹੈ ਵੀ ਇਹਨੂੰ ਐ ਵੀ ਮੈਨੂੰ ਇਹਨੇ ਪਹਿਲਾਂ ਕੁੱਟਿਆ ਸੀ ਜਾਂ ਮੈਂ ਇਸ ਵਜ੍ਹਾ ਕਰਕੇ ਇਹਨਾਂ ਨੇ ਇੱਕ ਦੂਜੇ ਦੀ ਕੁੱਟਮਾਰ ਕੀਤੀ ਹੈ।
ਰੰਜਿਸ਼ ਦਾ ਜੀ ਬੇਸਿਕ ਆਧਾਰ ਕੋਈ ਨਹੀਂ ਆ?
ਬੇਸਿਕ ਆਧਾਰ ਵਹੀ ਲੜਾਈ ਝਗੜਾ, ਕੁੱਟਮਾਰ।
ਇਹਨਾਂ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਹਾਂ, ਮਾਮਲੇ ਦਰਜ ਨੇ ਇਹਦੇ ਤੇ। ਜਿਹੜਾ ਕੰਨੂ ਹੈ, ਇਹਦੇ ਤੇ ਮਾਮਲੇ ਦਰਜ ਨੇ।
ਕੰਨੂ ਦੇ ਮਾਮਲੇ
ਮਾਮਲੇ ਦਰਜ ਨੇ, ਹਾਂਜੀ ਹਾਂਜੀ। ਬਾਕੀ ਅਸੀਂ ਅਜੇ ਤਾਂ ਪ੍ਰੀਲਿਮਿਨਰੀ ਹੈ, ਜੇ ਅਜੇ ਆਪਾਂ ਅਰੈਸਟ ਹੀ ਕੀਤੇ ਆ ਤੇ ਹੋਰ ਰਿਮਾਂਡ ਲਵਾਂਗੇ ਤੇ ਕਿਤੇ ਕਿ ਜਾਂ ਕੋਈ ਇਹਨਾਂ ਨੇ ਕੋਈ ਹੋਰ ਕ੍ਰਾਈਮ ਕੀਤਾ ਕਿਤੇ ਹੈ, ਉਹ ਸਾਰੀ ਡਿਟੇਲ ਜੇ ਕੋਈ ਸਾਡੇ ਕੋਲ ਸਾਹਮਣੇ ਆਊਗੀ ਤਾਂ ਤੁਹਾਡੇ ਨਾਲ ਸ਼ੇਅਰ ਕਰ ਲਾਂਗੇ।
ਠੀਕ ਹੈ।
ਤੋ ਜਿਹੜੀ ਇਹ ਘਟਨਾ ਹੈ, ਇਹਦੇ 'ਚ ਤੁਹਾਡੇ ਸਾਹਮਣੇ ਹੁਣ ਆ ਚੁੱਕਾ ਹੈ, ਜਿਹੜਾ ਵਿਕਟਮ ਹੈ ਉਹ ਵੀ ਲੋਕਲ ਰਹਿਣ ਵਾਲਾ ਹੈ, ਜਿਹੜੇ ਅਕਿਊਜ਼ਡ ਨੇ ਉਹ ਵੀ ਲੋਕਲ ਨੇ। ਬਟ ਇਸ ਵੀਡੀਓ ਦਾ ਆਧਾਰ ਬਣਾ ਕੇ ਜਿਵੇਂ ਤੁਸੀਂ ਹੈਗਾ ਵੀ ਜਦੋਂ ਇਹ ਪਬਲਿਕ ਪਲੇਸ ਦੇ ਵਿੱਚ ਅਰੈਸਟ ਹੋਈ, ਉੱਥੇ ਲੋਕ ਜ਼ਿਆਦਾ ਮੌਜੂਦ ਸੀਗੇ ਤੇ ਹਰ ਸ਼ਹਿਰੀ ਕੋਲ ਇਸ ਟਾਈਮ ਕੈਮਰਾ ਮੋਬਾਈਲ ਦੇ ਵਿੱਚ ਹੁੰਦਾ, ਉਹ ਹਰ ਕੋਈ ਆਪਣੀ ਆਪਣੀ ਵੀਡੀਓ ਬਣਾ ਲੈਂਦਾ। ਕੁਝ ਵਿਅਕਤੀਆਂ ਨੇ ਇਸ ਵੀਡੀਓ ਨੂੰ ਪ੍ਰਵਾਸੀ ਕਹਿ ਕੇ ਜਿਹੜਾ ਉਹ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੋ ਮੈਂ ਤੁਹਾਡੇ ਜ਼ਰੀਏ ਜਿਹੜਾ ਇਹ ਪਬਲਿਕ ਨੂੰ ਅਪੀਲ ਕਰਨੀ ਚਾਹੁੰਦਾ ਕਿ ਇੱਕ ਇਹ ਵੀ ਮਸਲਾ ਜਿਹੜਾ ਪ੍ਰਵਾਸੀਆਂ ਨਾਲ ਕੋਈ ਸੰਬੰਧਿਤ ਹੈ ਨਹੀਂ। ਹੋਰ ਵੀ ਅਗਰ ਕੋਈ ਇਹੋ ਜਿਹੀ ਜਾਣਕਾਰੀ ਜਾਂ ਕੋਈ ਅਫਵਾਹ ਤੁਹਾਨੂੰ ਮਿਲਦੀ ਹੈ ਤਾਂ ਇੱਕ ਵਾਰ ਉਹਨੂੰ ਵੈਰੀਫਾਈ ਕਰਨ ਤੋਂ ਬਾਅਦ ਜਿਹੜਾ ਉਹਦੇ ਤੇ ਯਕੀਨ ਕੀਤਾ ਜਾਵੇ।
ਸਰ, ਜਿਸ ਨੌਜਵਾਨਾਂ ਵੱਲੋਂ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ, ਤੁਹਾਡੇ ਤੱਕ ਕੋਈ ਪਹੁੰਚੀ ਹੈ, ਕਿਆ ਐਜ਼ ਏ ਕੋਈ ਕਾਨੂੰਨੀ ਤੌਰ ਤੇ ਉਹ ਵੀ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਹਾਂ, ਬਿਲਕੁਲ ਬਿਲਕੁਲ, ਜੇ ਕਿਸੇ ਨੇ ਬਣਾ ਕੇ ਜਿਹਨੇ ਵੈਰੀ ਕੀਤੀ ਹੈ, ਉਹ ਅਸੀਂ ਕਾਨੂੰਨ ਅਨੁਸਾਰ ਜ਼ਰੂਰ ਕਾਰਵਾਈ ਕਰਾਂਗੇ ਉਹਦੇ ਖਿਲਾਫ।
Thank you.